SmartVillage ਮੁਹਿੰਮ ਤਹਿਤ ਪਿੰਡ ਬੱਜੋਆਣਾਂ ਵਿਖੇ ਸਰਪੰਚ ਜਸਵਿੰਦਰ ਸਿੰਘ ਜਸ ਅਤੇ ਸਮੂਹ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਯਤਨਾਂ ਸਦਕਾ ਹਲਕਾ ਵਿਧਾਇਕ ਸਰਦਾਰ ਪ੍ਰੀਤਮ ਸਿੰਘ ਕੋਟਭਾਈ ਦੀ ਯੋਗ ਅਗਵਾਈ ਹੇਠ ਪਿੰਡ ਦੇ ਬੱਸ ਸਟੈਂਡ ਦੀ ਨਵੀਂ ਇਮਾਰਤ ਉਸਾਰਨ ਲਈ ਵਿਸ਼ੇਸ਼ ਤੌਰ ਤੇ ਰੁਪਿੰਦਰ ਸਿੰਘ ਕੋਟਭਾਈ ਵੱਲੋਂ ਅੱਜ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਪਿੰਡ ਦੇ ਸਰਪੰਚ ਜਸਵਿੰਦਰ ਸਿੰਘ ਜਸ ਨੇ ਇਸ ਨਕਸ਼ੇ ਅੱਡੇ ਦਾ ਨਕਸ਼ਾ ਦਿਖਾਉਂਦਿਆਂ ਦੱਸਿਆ ਕਿ ਇਸ ਵਿੱਚ ਸਭ ਤਰ੍ਹਾਂ ਦੀਆਂ ਸਮਾਰਟ ਸਹੂਲਤਾਂ ਮਿਲਣਗੀਆਂ। ਸ਼ਾਨਦਾਰ ਹਵਾ ਤੋਂ ਇਲਾਵਾ ਇੱਥੇ ਸ਼ੁੱਧ ਪਾਣੀ ਅਤੇ ਲੈਟਰੀਨ ਬਾਥਰੂਮ ਦਾ ਯੋਗ ਪ੍ਰਬੰਧ ਕੀਤਾ ਜਾਵੇਗਾ। ਇਸ ਮੌਕੇ ਮੈਡਮ ਗਗਨਦੀਪ ਕੌਰ BDPO NATHANA ਅਤੇ ਜਗਸੀਰ ਸਿੰਘ ਬੱਜੋ, ਗ੍ਰਾਮ ਪੰਚਾਇਤ ਦੇ ਸਮੂਹ ਮੈਂਬਰ ਅਤੇ ਪਿੰਡ ਦੇ ਹੋਰ ਪਤਵੰਤੇ ਸੱਜਣ ਸੀਤਪਾਲ ਸਿੰਘ ਸਮੇਤ ਹੋਰ ਮਹਿਮਾਨ ਹਾਜ਼ਰ ਸਨ। ਇਸ ਮੌਕੇ ਰੁਪਿੰਦਰਪਾਲ ਸਿੰਘ ਕੋਟਭਾਈ ਵੱਲੋਂ ਪਰਦਾ ਹਟਾ ਕੇ ਇਸ ਸਮਾਰਟ ਬੱਸ ਸਟੈਂਡ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਮੈਡਮ ਗਗਨਦੀਪ ਕੌਰ BDPO NATHANA ਨੇ ਸਮੂਹ ਪਿੰਡ ਵਾਸੀਆਂ ਨੂੰ ਇਸ ਲਈ ਵਧਾਈ ਦਿੱਤੀ ਤਾਂ ਕਿ ਅੱਗੇ ਹੋਰ ਪਿੰਡਾਂ ਸਰਪੰਚਾਂ ਨੂੰ ਜਸਵਿੰਦਰ ਸਿੰਘ ਜਸ ਵਾਂਗ ਕੰਮ ਕਰਨ ਦੀ ਪ੍ਰੇਰਨਾ ਮਿਲ ਸਕੇ। ਬਿਊਰੋ ਰਿਪੋਰਟ ਰਾਮ ਸਿੰਘ ਕਲਿਆਣ, ਸਾਂਝ ਪੰਜਾਬ ਟੀਵੀ, ਪਿੰਡ Bajoaana.